ਹੈਲੋ ਬੱਚੋ, ਸਤਿ ਸ੍ਰੀ ਅਕਾਲ। Aao Punjabi Sikhiye ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਬੱਚੋ। ਤੇ ਬੱਚੋ, ਆਪਾਂ ਕਰ ਰਹੇ ਹਾਂ ਸੈਕਿੰਡ ਕਲਾਸ ਦੀ ਨਵੀਂ ਉਡਾਨ ਪੁਸਤਕ, ਤੇ ਅੱਜ ਆਪਾਂ ਨਵਾਂ ਲੈਸਨ ਕਰਾਂਗੇ। ਤੇ ਇਹ ਲੈਸਨ ਹੈ ਇਸ ਬੁੱਕ ਦਾ, ਸੈਕਿੰਡ ਕਲਾਸ ਦਾ ਲਾਸਟ ਚੈਪਟਰ। ਕਿਹੜਾ ਹੈ? ਸੋਲ੍ਹਵਾਂ। ਲੈਸਨ ਦਾ ਨਾਮ ਕੀ ਹੈ? ਕਾਰ। ਠੀਕ ਹੈ, ਤੇ ਇਹ ਆਪਾਂ ਅੱਜ ਪੜਾਂਗੇ। ਕਵਿਤਾ ਹੈ ਇਹ ਤੇ ਬਾਗੜ ਬਿੱਲੇ ਦੀ ਹੈ। ਬਾਗੜ ਬਿੱਲਾ ਹੁੰਦਾ ਟੋਮ ਕੈਟ ਜਿਹਨੂੰ ਕਹਿੰਦੇ ਆ ਨਾ, ਬਹੁਤ ਵੱਡਾ ਜਿਹੜਾ ਬਿੱਲਾ ਹੁੰਦਾ ਉਹਨੂੰ ਕਹਿੰਦੇ ਬਾਗੜ ਬਿੱਲਾ। ਠੀਕ ਹੈ, ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਆਪਾਂ ਕਵਿਤਾ। ਬਾਗੜ ਬਿੱਲੇ ਦੀ ਇਹ ਕਾਰ, ਨੀਲੇ ਰੰਗ ਦੀ ਕਾਰ ਬੇਕਾਰ। ਕਹਿੰਦੇ ਜਿਹੜੀ ਬਾਗੜ ਬਿੱਲੇ ਦੀ ਇਹ ਕਾਰ ਹੈ, ਇਹ ਨੀਲੇ ਰੰਗ ਦੀ ਹੈ, ਪਰ ਕੀ ਹੈ ਇਹ ਕਾਰ? ਬੇਕਾਰ ਹੀ ਹੈ, ਮਤਲਬ ਫਾਲਤੂ ਹੀ, ਮਤਲਬ ਨਿਕੰਮੀ ਹੈ, ਠੀਕ ਨਹੀਂ ਹੈ, ਹੈ ਨਾ, ਬੇਕਾਰ ਹੀ ਹੈ ਇਹ। ਹੌਲੀ ਹੌਲੀ ਚੱਲਦੀ ਹੈ, ਸਾਰੀ ਸੜਕ ਨੂੰ ਮਲਦੀ ਹੈ। ਬੇਕਾਰ ਕਾਰ ਹੈ, ਹੈ ਨਾ, ਹੌਲੀ ਹੌਲੀ ਚੱਲਦੀ ਹੈ ਤੇ ਸਾਰੀ ਸੜਕ ਇਹਨੇ ਮਲੱਕੀ ਹੋਈ ਹੈ। ਮਲਦੀ ਮਤਲਬ ਮਲੱਕੀ ਹੋਈ ਹੈ, ਠੀਕ ਹੈ, ਪੂਰੀ ਸੜਕ ਨੂੰ ਘੇਰ ਕੇ ਚੱਲਦੀ ਹੈ। ਠੀਕ ਹੈ। ਸੱਜੇ ਮੋੜੋ ਖੱਬੇ ਜਾਵੇ, ਖੱਬੇ ਕੱਟੋ ਸੱਜੇ ਜਾਵੇ। ਜਦੋਂ ਉਹਨੂੰ ਸੱਜੇ ਨੂੰ ਮੋੜਦੇ ਆ ਤਾਂ ਉਹ ਕਿੱਧਰ ਨੂੰ ਜਾਂਦੀ ਹੈ? ਖੱਬੇ ਪਾਸੇ ਨੂੰ ਜਾਂਦੀ ਹੈ। ਜਦੋਂ ਖੱਬੇ ਕੱਟੋ ਉਹਨੂੰ, ਖੱਬੇ ਪਾਸੇ ਨੂੰ ਕੱਟੋ ਤਾਂ ਸੱਜੇ ਪਾਸੇ ਜਾਂਦੀ ਹੈ। ਪਹਾੜ ਦੇ ਉੱਪਰ ਚੜ੍ਹਦੀ ਨਹੀਂ, ਚੜ੍ਹ ਜਾਵੇ ਤਾਂ ਖੜ੍ਹਦੀ ਨਹੀਂ। ਕਹਿੰਦੇ ਜਦੋਂ ਪਹਾੜ ਦੇ ਉੱਪਰ ਤਾਂ ਉਹ ਚੜ੍ਹਦੀ ਨਹੀਂ ਹੈ, ਜੇ ਉਹ ਚੜ੍ਹ ਵੀ ਜਾਵੇ, ਹੈ ਨਾ, ਗਲਤੀ ਨਾਲ ਚੜ੍ਹ ਵੀ ਜਾਵੇ ਤਾਂ ਉੱਥੇ ਖੜ੍ਹਦੀ ਨਹੀਂ ਹੈ, ਮਤਲਬ ਚੜ੍ਹ ਕੇ ਫਿਰ ਥੱਲੇ ਆ ਜਾਂਦੀ ਹੈ। ਠੀਕ ਹੈ, ਇਹ ਬਾਗੜ ਬਿੱਲੇ ਦੀ ਕਾਰ ਹੈ ਨਾ। ਖੜ ਖੜ ਕਰਦੀ ਆਉਂਦੀ ਹੈ। ਖੜ ਖੜ ਮਤਲਬ ਆਵਾਜ਼ ਕਰਦੀ ਹੈ, ਖੜ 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 ਦੀ ਆਵਾਜ਼ ਆਉਂਦੀ ਹੈ, ਉਹ ਕਰਦੀ ਆਉਂਦੀ ਹੈ, ਬਿੱਲੀਆਂ ਨੂੰ ਡਰਾਉਂਦੀ ਹੈ ਤੇ ਜਿਹੜੀਆਂ ਬਿੱਲੀਆਂ ਉਹਦੇ ਨਾਲ ਦੀਆਂ ਉਹਨਾਂ ਨੂੰ ਡਰਾਉਂਦੀ ਹੈ। ਵਰਖਾ ਵਿੱਚ ਖੜ੍ਹ ਜਾਂਦੀ ਹੈ। ਬਾਰਿਸ਼ ਦੇ ਵਿੱਚ ਜਦੋਂ ਬਾਰਿਸ਼ ਹੁੰਦੀ ਹੈ ਤਾਂ ਉਹ ਪਾਣੀ ਪੂਣੀ ਪੈ ਜਾਂਦਾ ਤੇ ਉਹ ਖੜ੍ਹ ਜਾਂਦੀ ਹੈ। ਪਾਣੀ ਵਿੱਚ ਅੜ ਜਾਂਦੀ ਹੈ। ਪਾਣੀ ਜਦੋਂ ਪੈ ਜਾਵੇ ਤਾਂ ਉਹ ਖੜ੍ਹਨਾ ਹੀ ਹੈ ਨਾ, ਮੋਟਰ 'ਚ ਪਾਣੀ ਪੈ ਗਿਆ ਤਾਂ ਉਹ ਖੜ੍ਹ ਜਾਂਦੀ ਹੈ ਤੇ ਅੜ ਜਾਂਦੀ ਹੈ। ਠੀਕ ਹੈ। ਅੱਗੇ ਹੈ, ਸੜਕ ਦੇ ਉੱਪਰ ਭੱਜਦੀ ਨਹੀਂ, ਪੀ ਪੀ ਤੇਲ ਇਹ ਰੱਜਦੀ ਨਹੀਂ। ਮਤਲਬ ਸੜਕ ਦੇ ਉੱਤੇ ਭੱਜਦੀ ਨਹੀਂ, ਮਤਲਬ ਦੌੜਦੀ ਨਹੀਂ ਹੈ ਇਹ ਸੜਕ ਦੇ ਉੱਤੇ, ਇੰਨੀ ਮਤਲਬ ਸਪੀਡ ਨਾਲ ਨਹੀਂ ਚੱਲਦੀ ਹੈ। ਤੇਲ ਵੀ ਇੰਨਾ ਜਿੰਨਾ ਮਰਜ਼ੀ ਤੇਲ ਇਹ ਪਾਓ, ਇਹ ਤੇਲ ਨੂੰ ਪੀਂਦੀ ਹੈ, ਰੱਜਦੀ ਨਹੀਂ ਹੈ, ਹੈ ਨਾ। ਮਤਲਬ ਜਿੰਨਾ ਮਰਜ਼ੀ ਤੇਲ ਵੀ ਪਾਉਂਦੇ ਰਹੋ, ਸੜਕ ਦੇ ਉੱਤੇ ਇਹ ਚੰਗੀ ਤਰ੍ਹਾਂ ਚੱਲਦੀ ਨਹੀਂ ਹੈ, ਭੱਜਦੀ ਨਹੀਂ ਹੈ ਮਤਲਬ। ਹਾਰਨ ਇਸ ਦਾ ਵੱਜਦਾ ਨਹੀਂ, ਕੁਝ ਵੀ ਇਸ ਦਾ ਚੱਜ ਦਾ ਨਹੀਂ। ਚੱਜ ਦਾ ਮਤਲਬ ਚੰਗਾ ਨਹੀਂ ਹੈ, ਸਹੀ ਢੰਗ ਦਾ ਨਹੀਂ ਹੈ। ਠੀਕ ਹੈ, ਇੱਦਾਂ ਦੀ ਕਾਰ ਹੈ ਜਿਹੜੀ ਸੜਕ ਉੱਪਰ ਭੱਜਦੀ ਨਹੀਂ, ਤੇਲ ਵੀ ਇਹਦੇ ਵਿੱਚ ਜਿੰਨਾ ਮਰਜ਼ੀ ਪਾਈ ਜਾਓ, ਫਿਰ ਵੀ ਇਹ ਰੱਜਦੀ ਨਹੀਂ ਹੈ, ਹਾਰਨ ਵੀ ਇਹਦਾ ਵੱਜਦਾ ਨਹੀਂ ਹੈ ਅਤੇ ਮਤਲਬ ਇਹਦਾ ਕੁਛ ਵੀ ਚੱਜ ਦਾ ਨਹੀਂ ਹੈ, ਚੰਗਾ ਨਹੀਂ ਹੈ, ਕੋਈ ਵੀ ਇਹਦਾ ਚੀਜ਼ ਚੰਗੀ ਨਹੀਂ ਹੈ, ਠੀਕ ਹੈ। ਬਿੱਲਾ ਵੀ ਹੁਣ ਅੱਕ ਗਿਆ ਹੈ। ਬਿੱਲਾ ਅੱਕ ਗਿਆ ਮਤਲਬ ਮਤਲਬ ਉਹ ਥੱਕ ਗਿਆ, ਅੱਕ ਚੁੱਕਾ ਮਤਲਬ ਉਕਤਾ ਚੁੱਕਿਆ ਹੈ, ਠੀਕ ਹੈ, ਅੱਕ ਗਿਆ ਹੈ। ਬਿੱਲਾ ਵੀ ਹੁਣ ਅੱਕ ਗਿਆ ਹੈ, ਧੱਕੇ ਲਾ ਕੇ ਥੱਕ ਗਿਆ ਹੈ। ਫਿਰ ਇਹਦੇ 'ਚ ਦੇਖਦੇ ਪਏ ਹੋ ਨਾ ਪਿਕਚਰ 'ਚ ਧੱਕਾ ਲਾਉਂਦਾ ਪਿਆ, ਮਤਲਬ ਧੱਕੇ ਨਾਲ ਹੀ ਚੱਲਦੀ ਆ ਉਹ ਗੱਡੀ, ਧੱਕਾ ਲਾ ਲਾ ਕੇ ਹੀ ਅੱਗੇ ਨੂੰ ਕਰਨੀ ਪੈਂਦੀ ਹੈ, ਹੈ ਨਾ। ਬਾਗੜ ਬਿੱਲੇ ਦੀ ਇਹ ਕਾਰ ਨੀਲੇ ਰੰਗ ਦੀ ਕਾਰ ਬੇਕਾਰ। ਜਿਹੜੀ ਇਹ ਬਾਗੜ ਬਿੱਲੇ ਦੀ ਕਾਰ ਹੈ, ਇਹ ਨੀਲੇ ਰੰਗ ਦੀ ਹੈ ਅਤੇ ਜਿਹੜੀ ਕਿ ਬਹੁਤ ਹੀ ਬੇਕਾਰ ਹੈ। ਬਿੱਲਾ ਮੰਡੀ ਜਾਵੇਗਾ, ਚੰਗੀ ਕਾਰ ਲਿਆਵੇਗਾ। ਕਹਿੰਦੇ ਜਦੋਂ ਬਿੱਲਾ ਮੰਡੀ ਵਿੱਚ ਜਾਵੇਗਾ ਤਾਂ ਚੰਗੀ ਕਾਰ ਲਿਆਵੇਗਾ। ਪਿਕਚਰ 'ਚ ਦੇਖ ਰਹੇ ਹੋ ਨਾ ਰੈੱਡ ਕਲਰ ਦੀ, ਫਿਰ ਪਹਿਲਾਂ ਬਲੂ ਕਲਰ ਦੀ ਸੀ ਜਿਹੜੀ ਉਹ ਚੱਲਦੀ ਨਹੀਂ ਸੀ, ਚੱਜਦੀ ਨਹੀਂ ਸੀ, ਧੱਕਾ ਲਾ ਲਾ ਕੇ ਹੀ ਚੱਲਦੀ ਸੀ, ਹੈ ਨਾ, ਅਤੇ ਉਹਦਾ ਹੋਰਨ ਵੀ ਨਹੀਂ ਵੱਜਦਾ ਸੀ, ਤੇਲ ਪੀਂਦੀ ਸੀ। ਅਤੇ ਹੁਣ ਕੀ ਹੈ, ਬਿੱਲੇ ਦਾ ਕੀ ਹੋ ਗਿਆ, ਮਾਇੰਡ ਚੇਂਜ ਹੋਇਆ ਉਹਦਾ। ਬਿੱਲਾ ਮੰਡੀ ਜਾਵੇਗਾ, ਚੰਗੀ ਕਾਰ ਲਿਆਵੇਗਾ, ਉਹਨੇ ਮਤਲਬ ਚੰਗੀ ਕਾਰ ਲਿਆਉਣੀ ਹੈ। ਸ਼ੂੰ ਸ਼ੂੰ ਕਰਦੀ ਆਏਗੀ, ਹਾਰਨ ਮਾਰ ਡਰਾਏਗੀ। ਮਤਲਬ ਸ਼ੂੰ ਸ਼ੂੰ ਕਰਦੀ, ਮਤਲਬ ਆਵਾਜ਼ ਕਰਦੀ ਆਊਗੀ ਅਤੇ ਹਾਰਨ ਮਾਰ ਡਰਾਏਗੀ। ਇੱਦਾਂ ਦਾ ਉਹਦਾ ਹੋਰਨ ਹੋਊਗਾ ਕਿ ਉਹ ਹਾਰਨ ਮਾਰ ਕੇ ਡਰਾਏਗੀ, ਇੰਨੀ ਮਤਲਬ ਚੰਗੀ ਕਾਰ ਲਿਆਊਗਾ ਉਹ, ਇੱਦਾਂ ਦੀ ਕਾਰ ਲਿਆਊਗਾ, ਠੀਕ ਹੈ। ਉਹਨੇ ਕਾਰ ਦੀ ਮਤਲਬ ਉਹ ਦੱਸੀ ਹੋਈ ਹੈ ਕਿ ਬਿੱਲਾ ਜਦੋਂ ਮੰਡੀ ਜਾਊਗਾ ਜਾਵੇਗਾ ਚੰਗੀ ਕਾਰ ਲਿਆਵੇਗਾ ਅਤੇ ਜਿਹੜੀ ਕਾਰ ਹੈ ਉਹ ਸ਼ੂੰ ਸ਼ੂੰ ਕਰਦੀ ਆਏਗੀ ਅਤੇ ਹਾਰਨ ਮਾਰ ਸਭ ਨੂੰ ਡਰਾਏਗੀ, ਠੀਕ ਹੈ, ਬਿੱਲੀਆਂ ਨੂੰ ਡਰਾਊਗੀ, ਠੀਕ ਹੈ। ਅਤੇ ਇਹ ਛੋਟੀ ਜਿਹੀ ਕਵਿਤਾ ਸੀ। ਅਤੇ ਬੱਚੋ, ਇੱਥੇ ਹੀ ਆਪਣਾ ਇਹ ਲੈਸਨ ਅਤੇ ਆਪਣੀ ਜਿਹੜੀ ਸੈਕਿੰਡ ਦੀ ਬੁੱਕ ਹੈ, ਇਹ ਸਾਰੀ ਖਤਮ ਹੁੰਦੀ ਹੈ। ਅਤੇ ਅਗਲੀ ਕਲਾਸ ਦੇ ਵਿੱਚ ਆਪਾਂ ਇਹਦੇ ਕੁਐਸਚਨ ਆਨਸਰ ਕਰਾਂਗੇ, ਜੋ ਕਿ ਬਹੁਤ ਹੀ ਈਜ਼ੀ ਹੈ। ਤੁਸੀਂ ਵੀ ਚੰਗੀ ਤਰ੍ਹਾਂ ਇਹ ਲੈਸਨ ਪੜ੍ਹੋਗੇ, ਕਵਿਤਾ ਪੜ੍ਹੋਗੇ ਨਾ, ਤਾਂ ਤੁਹਾਨੂੰ ਵੀ ਇੱਕ ਵਾਰ 'ਚ ਹੀ ਆ ਜੂਗੇ, ਸਮਝ ਆ ਜੂਗੇ, ਠੀਕ ਹੈ। ਅਤੇ ਅਗਲੀ ਕਲਾਸ ਦੇ ਵਿੱਚ ਆਪਾਂ ਇਹਦੇ ਕੁਐਸਚਨ ਆਨਸਰ ਕਰਾਂਗੇ। ਤਦ ਤੱਕ ਲਈ ਆਪਾਂ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਓਕੇ, ਬਾਏ ਬਾਏ ਬੱਚੋ, thank you.